ਹਿਤੇਸ਼ੀ টিআরপি ਨਹੀਂ ਭਰੋ ਸਾਬ ਦਾ ਦੇਖੋ ਬੜੀ ਸਿੰਪਲ ਗੱਲ ਹੈ ਇਹਦੇ ਵਿੱਚ ਜਿਹੜੀ ਐਕਸਟਰਸ਼ਨ ਹੈ ਇਹ ਬੜਾ ਹਿਨਸ ਕ੍ਰਾਈਮ ਹੈ ਜਦੋਂ ਕਿ ਫਰੋਤੀ ਦੀ ਕਾਲ ਆਪਾਂ ਜਿਹੜੇ ਬਿਜ਼ਨਸ ਹਾਊਸਸ ਨੂੰ ਆ ਰਹੀਆਂ ਉਹਦੇ ਵਿੱਚ ਜਿਹੜੀ ਅਸੀਂ ਬੜੀ ਜ਼ੀਰੋ ਟੋਲਰੈਂਸ ਪਾਲਿਸੀ ਰੱਖੀ ਹੈ ਇਹਦੇ ਵਿੱਚ ਇੱਕ ਬਿਜ਼ਨਸ ਪਰਿਵਾਰ ਹੈ ਜਿਹੜਾ ਸਾਹਮਣੇ ਨਹੀਂ ਆਉਣਾ ਚਾਹੁੰਦਾ ਸੀਗਾ ਸਾਨੂੰ ਪਤਾ ਲੱਗਿਆ ਵੀ ਉਹਨਾਂ ਤੋਂ ਆਪਰੇ ਲੰਡਾ ਹਰੀਕੇ ਹੈ ਉਹਦੇ ਵੱਲੋਂ ਇੱਕ ਵਾਇਸ ਮੈਸੇਜ ਆਇਆ ਤੇ ਉਹਨੇ ਫਰੋਤੀ ਦੀ ਮੰਗ ਕੀਤੀ ਉਸ ਤੋਂ ਬਾਅਦ ਜਿਹੜੀ ਹੈ ਇਨਵੈਸਟੀਗੇਸ਼ਨ ਇਹਦੀ ਸ਼ੁਰੂ ਹੋਈ ਅਸੀਂ ਇੱਕ ਜਨਰਲ ਕੇਸ ਵੀ ਵੈਸੇ ਰਜਿਸਟਰ ਕੀਤਾ ਸੀ ਕਿ ਜਿਹੜੇ ਵੀ ਬੰਦਾ ਫਰੋਤੀ ਮੰਗੇਗਾ ਕਈ ਵਾਰੀ ਸਾਡੇ ਕੋਲ ਜਿਹੜੇ ਕੰਪਲੇਨੈਂਟ ਨਹੀਂ ਆਉਂਦੇ ਸੋ ਉਸ ਸੰਬੰਧ ਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਕਰਦੇ ਕਰਦੇ ਕਿ ਕੌਣ-ਕੌਣ ਗੈਂਗ ਮੈਂਬਰਸ ਨੇ ਕਿਹੜੇ ਇਹਨਾਂ ਦੇ ਹੈਂਚਮੈਨ ਨੇ ਜਿਹੜੇ ਆਗੇ-ਆਗੇ ਫਰੋਤੀਆਂ ਦਾ ਤੇ ਬਾਕੀ ਕੰਮ ਕਰਦੇ ਨੇ ਸੋ ਇਹਦੇ ਚ ਤਿੰਨ ਬੰਦੇ ਸੀਗੇ ਜਗਰੂਪ ਸਿੰਘ ਏਲੀਅਸ ਚਰਨਾ ਇੱਕ ਜਗਰਾਜ ਸਿੰਘ ਏਲੀਅਸ ਗਾਜ਼ੀ ਇੱਕ ਸ਼ਮਸ਼ੀਰ ਏਲੀਅਸ ਸ਼ੇਰਾ ਇਹ ਤਿੰਨ ਤਿੰਨੋਂ ਤਲਵੰਡੀ ਮੋਰ ਸਦਰਪੱਟੀ ਡਿਸਟ੍ਰਿਕਟ ਤਰਨਤਾਰਨ ਦੇ ਰਹਿਣ ਵਾਲੇ ਆ ਬੇਸਿਕਲੀ ਇਹਨਾਂ ਨੇ ਬਾਹਰਲੇ ਇੱਕ ਜਰਨਲ ਸਿੰਘ ਨਾਮ ਦਾ ਬੰਦਾ ਆਸਟ੍ਰੇਲੀਆ ਚ ਰਹਿੰਦਾ ਉਹਦੀ ਡਾਇਰੈਕਸ਼ਨ ਤੇ ਆ ਕੇ ਉਹ ਬਿਜ਼ਨਸ ਫੈਮਿਲੀ ਦਾ ਪਰਿਵਾਰ ਦਾ ਦਫ਼ਤਰ ਘਰ ਔਰ ਉੱਥੇ ਰੈਕੀ ਕਰਕੇ ਉਹਦੀਆਂ ਫੋਟੋਆਂ ਭੇਜੀਆਂ ਜੋ ਕਿ ਉਹਨਾਂ ਨੂੰ ਡਰਾਉਣ ਵਾਸਤੇ ਉੱਥੇ ਵੀ ਉਹਨਾਂ ਨੂੰ ਕਨਵੇ ਹੋਈਆਂ ਮੋਬਾਈਲ ਦੇ ਵਟਸਐਪ ਐਪ ਦੇ ਉੱਤੇ ਉਹਨੂੰ ਅਸੀਂ ਫਾਲੋ ਅਪ ਇਹਨਾਂ ਨੂੰ ਕਰ ਰਹੇ ਸੀਗੇ ਕਿਉਂਕਿ ਸਾਡੇ ਕੋਲ ਕੰਪਲੇਨੈਂਟਸ ਸਾਹਮਣੇ ਆਏ ਹੀ ਨਹੀਂ ਤਾਂ ਉਹਦੇ ਚ ਜਿਹੜਾ ਜਰਨਲ ਸਿੰਘ ਹੈਗਾ ਇੱਕ ਬੰਦਾ ਤਲਵੰਡੀ ਮੋਰ ਜਰਨਲ ਹੈ ਸਰ ਜਰਨਲ ਸਿੰਘ ਹੈ ਜਰਨਲ ਸਿੰਘ ਜੀ ਜੀ ਜਰਨਲ ਸਿੰਘ ਹੈ ਇਹ ਤਲਵੰਡੀ ਮੋਰ ਦਾ ਹੀ ਹੈ ਸਦਰਪੱਟੀ ਦਾ ਇਹ ਆਸਟ੍ਰੇਲੀਆ ਬੇਸਡ ਹੈਗਾ ਹਮਮ ਇਹ ਜਿਹੜਾ ਇੱਕ ਸਰਪੰਚ ਉੱਥੇ ਮਰਡਰ ਹੋਇਆ ਹੀ ਰਾਜਵਿੰਦਰ ਸਿੰਘ ਈਲੀਸ ਰਾਜਾ ਰਾਜਾ ਉਹ ਦਰਮਦਾਰਨ ਦੇ ਵਿੱਚ ਉਹਦਾ ਵੀ ਇੰਟਰ ਗੈਂਗ ਰਾਈਵਲਰੀ ਵਿੱਚ ਮਰ ਰਹੇ ਉਹਦਾ ਸ਼ੱਕਾ ਭਰਾ ਹੈ ਸੋ ਉਹਦੇ ਚ ਲਿੰਕ ਲੱਗਦਾ ਕਿ ਇਹ ਪੁਰਾਣਾ ਹੈ ਕ੍ਰਿਮੀਨਲ ਬੈਕਗ੍ਰਾਉਂਡ ਦਾ ਬੰਦਾ ਬਾਹਰ ਬੈਠ ਕੇ ਔਰ ਜਿਹੜੇ ਲਖਵੀਰ ਲੰਡੇ ਦੀ ਨਾਲ ਇਹਦੇ ਤਾਰ ਜਿਹੜੇ ਜੁੜਦੇ ਹੋ ਸਕਦੇ ਆ ਕਿ ਕਿਉਂਕਿ ਉਹਦੇ ਵੱਲੋਂ ਜਿਹੜਾ ਵਾਇਸ ਮੈਸੇਜ ਭੇਜਿਆ ਗਿਆ ਸੀ ਉਹ ਸਾਰੀ ਅਸੀਂ ਵੈਰੀਫਿਕੇਸ਼ਨ ਕਰਾਂਗੇ ਉਸ ਤੋਂ ਬਾਅਦ ਇਹਦੇ ਜਿਹੜੇ ਤਿੰਨੋਂ ਸਾਥੀ ਇਹ ਫੜੇ ਗਏ ਜਿਹੜੇ ਅਕਿਊਜ਼ ਸੀਗੇ ਇਹਦੇ ਜਦੋਂ ਵਾਪਸ ਆ ਰਹੇ ਸੀ ਇਹ ਤੋਂ ਮਜਗਰੂਪ ਸਿੰਘ ਤੋਂ ਅਜ ਇੱਕ 32 बोर ਦਾ ਪਿਸਤਲ ਰੋਲਵਰ ਤੇ ਰਾਉਂਡਸ ਰਿਕਵਰ ਹੋਏ ਤਲਵੰਡੀ ਮੋਹਰ ਸਦਰ ਪੱਟੀ ਦੇ ਵਿੱਚੀ ਇਹਦੇ ਪਿੰਡ ਤੋਂ ਨੇੜੇ ਹੋਈ ਜਦੋਂ ਉੱਥੋਂ ਵਾਪਸ ਟੀਮ ਆ ਰਹੀ ਸੀ ਤੇ ਨੇ ਕਿਹਾ ਵੀ ਮੈਨੂੰ ਕਾਫੀ ਐਂਗਜ਼ਾਇਟੀ ਹੋ ਰਹੀ ਹੈ ਤੇ ਮੈਂ ਖੇਤਾਂ ਵੱਲ ਜਾਣਾ ਚਾਹੁੰਦਾ ਸੀ ਈਜ਼ ਆਊਟ ਹੋਣ ਵਾਸਤੇ ਉਦੋਂ ਇਹਨੇ ਇੱਕਦਮ ਹੌਲਸਟਰ ਨੂੰ ਹੱਥ ਪਾ ਲਿਆ ਔਰ ਸਾਡੇ ਐਸ ਐਚਓ ਇਨਸਪੈਕਟਰ ਵਿਨੋਦ ਕੁਮਾਰ ਨੇ ਜਦੋਂ ਦੇਖਿਆ ਕਿ ਇਹਨੇ ਪਿਸਤਲ ਨੂੰ ਹੀ ਹੱਥ ਪਾ ਲਿਆ ਨੇ ਪਾਰਟੀ ਦੇ ਬਚਾਅ ਵਾਸਤੇ ਤੇ ਭੱਜੇ ਨਾ ਇਹਦੇ ਵੱਲ ਨੂੰ ਆਪਣੇ 9mm ਪਿਸਤਲ ਜਿਹੜਾ ਇੱਕ ਸਰਕਾਰੀ ਹੈ ਉਹਦੇ ਨਾਲ ਫਾਇਰ ਕੀਤਾ ਜੋ ਕਿ ਉਹਦੀ ਲੱਤ 'ਚ ਲੱਗਿਆ ਉਹਨੂੰ ਇਮੀਡੀਏਟਲੀ ਹਸਪੀਟਲ ਅਸੀਂ ਸ਼ਿਫਟ ਕਰ ਦਿੱਤਾ ਔਰ ਇਹਦੇ ਨਾਲ ਮੈਂ ਸਮਝਦਾ ਕਿ ਐਕਸਟਰਸ਼ਨ ਜਿਹੜੇ ਕਰ ਰਹੇ ਨੇ ਜਾਂ ਇਹੋ ਜਿਹੀਆਂ ਫਰੋਤੀ ਦੀਆਂ ਕਾਲਾਂ ਕਰ ਰਹੇ ਨੇ ਇਨਾਂ ਦਾ ਇੱਕ ਇੱਕ ਤਰ੍ਹਾਂ ਦਾ ਲੱਕ ਟੁੱਟਿਆ ਕਿਉਂਕਿ ਤਿੰਨ ਬੰਦੇ ਉਹਨਾਂ ਦੇ ਮੇਨ ਫੜੇ ਗਏ ਜਿਹੜੇ ਕਿ ਮੇਨ ਅੱਗੇ ਫਰੰਟ ਮੈਨ ਸੀਗੇ ਬਾਹਰ ਬੈਠੇ ਲੋਕ ਆਪਣੇ ਆਪ ਨੂੰ ਸੇਫ ਸਮਝਦੇ ਨੇ ਤੇ ਜਿਹੜੇ ਇੱਥੇ ਲੋਕ ਨੇ ਲੋਕਲ ਇਹਨਾਂ ਨੂੰ ਅੱਗੇ ਭੇਜ ਦਿੰਦੇ ਆ ਤੇ ਲੋਕਾਂ ਨੂੰ ਡਰਾਉਂਦੇ ਆ ਬਾਹਰੋਂ ਵਰਚੁਅਲ ਨੰਬਰਸ ਦੇ ਉੱਤੇ ਸੋ ਉਹਦੇ ਸਾਰੇ ਦੀ ਅਸੀਂ ਹੋਰ ਵੀ ਇਨਵੈਸਟੀਗੇਸ਼ਨ ਕਰਾਂਗੇ ਔਰ ਜਿਹੜਾ ਜਰਨਲ ਹੈਗਾ ਬਾਹਰ ਬੈਠਾ ਉਹਦਾ ਵੀ ਅਸੀਂ ਉਹਨੂੰ ਨਾਮਜ਼ਦ ਕੀਤਾ ਇਸ ਮੁਕਦਮੇ ਚ ਉਹਦੀ ਐਲਓਸੀ ਵਗੈਰਾ ਖਲਾ ਕੇ ਔਰ ਰੈਡ ਕਾਰਨਰ ਨੋਟਿਸ ਵੀ ਇਸ਼ੂ ਕਰਾਵਾਂਗੇ ਤੁਹਾਡਾ ਟੂਦੀ ਐਕਸਟਰਡੀਸ਼ਨ ਕੀਤੀ ਜਾ ਸਕਦੀ ਹੈ